ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੀ ਗੁਰੂ ਸਵਾਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਪੰਚਮ ਪਾਤਸ਼ਾਹ ਨੇ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਪਰਥਾਏ ਪਵਿੱਤਰ ਗੁਰਬਾਣੀ ਦੇ ਵਿੱਚ ਉਹ ਪਰਿਭਾਸ਼ਾ ਵੀ ਅੰਕਿਤ ਕੀਤੀ। ਭਾਵੇਂ ਭੱਟਾਂ ਨੇ ਵੀ ਤੇ ਬਾਕੀ ਗੁਰੂ ਸਾਹਿਬਾਨ, ਗੁਰੂ ਅੰਗਦ ਦੇਵ ਸਾਹਿਬ ਪਾਤਸ਼ਾਹ ਜੀ, ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ, ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ, ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਵੀ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਬਾਬਤ ਪਵਿੱਤਰ ਗੁਰਬਾਣੀ ਦੇ ਵਿੱਚ ਕਿ ਸਤਿਗੁਰੂ ਜੀ ਕੀ ਰੂਪ ਸਨ, ਉਹ ਸਾਰਾ ਅੰਕਿਤ ਕੀਤਾ। ਸਤਿਗੁਰੂ ਗੁਰੂ ਪੰਜਮ ਪਾਤਸ਼ਾਹ ਜੀ ਦੀ ਜੇ ਇੱਕ ਆਪਾਂ ਪੰਕਤੀ ਪੜ੍ਹਦੇ ਹਾਂ, ਗੁਰੂ ਨਾਨਕ ਨਾਨਕ ਹਰਿ ਸੋਏ। ਤੇ ਜੇ ਆਪਾਂ ਇਹਨੂੰ ਪਰਪੱਕਤਾ ਦੇ ਨਾਲ ਦੇਖੀਏ ਤੇ ਸਤਿਗੁਰ ਜੀ ਗੁਰੂ ਪੰਜਮ ਪਾਤਸ਼ਾਹ ਕਹਿੰਦੇ ਗੁਰੂ ਨਾਨਕ ਦੇਵ ਪਾਤਸ਼ਾਹ ਆਪ ਹਰੀ ਦਾ ਰੂਪ ਧਾਰਨ ਕਰਕੇ ਇਸ ਧਰਤੀ ਤੇ ਆਏ। ਇਹੀਓ ਕਾਰਨ ਆ ਕਿ ਜਦੋਂ ਦੌਲਤਾਂ ਦਾਈ ਨੇ ਸਤਿਗੁਰਾਂ ਦਾ ਪ੍ਰਕਾਸ਼ ਜਦੋਂ ਹੋਇਆ ਤੇ ਸਤਿਗੁਰਾਂ ਦੇ ਦਰਸ਼ਨ ਦੀਦਾਰੇ ਕਰਕੇ ਇੰਨੀ ਨਿਹਾਲ ਹੋ ਗਈ, ਬਾਵਰੀ ਹੋਈ ਨੂੰ ਇਹ ਵੀ ਨਹੀਂ ਪਤਾ ਲੱਗਾ ਕਿ ਮੈਂ ਹੁਣ ਕੋਈ ਭੇਟਾ ਵੀ ਲੈਣੀ ਆ। ਤੇ ਜਿਸ ਵੇਲੇ ਪਿਤਾ ਜੀ ਨੇ ਇਹ ਗੱਲ ਕਹੀ ਕਿ ਦੌਲਤਾਂ ਕੁਛ ਲੈ ਜਾ, ਕਹਿੰਦੀ ਹੁਣ ਲੈਣ ਨੂੰ ਕੁਛ ਨਹੀਂ ਰਹਿ ਗਿਆ, ਇਸ ਧਰਤੀ ਦਾ ਸਵਰਗ ਮੈਂ ਸਾਖ ਸਾਖ ਦੇਖ ਲਿਆ। ਸੋ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਇਹ ਕੌਤਕ ਸਤਿਗੁਰਾਂ ਨੇ ਸੁਲਤਾਨਪੁਰ ਲੋਧੀ ਦੀ ਧਰਤੀ ਤੇ, ਕਿਉਂਕਿ ਕਈ ਵਾਰੀ ਸਰੀਰ ਤੌਰ ਤੇ ਆਪਣੇ ਆਪ ਨਾਲ ਆਪਾਂ ਸੁਮੇਲ ਕਰਨ ਲੱਗ ਪੈਂਦੇ ਆ। ਦਸੇ ਪਾਤਸ਼ਾਹੀਆਂ ਸਤਿਗੁਰ ਜੀ ਦਾ ਇੱਕ ਸਰੂਪ, ਇੱਕ ਜੋਤ ਚੱਲੀ, ਜਿਹੜੀ 11ਵੀਂ ਜੋਤ ਅੱਜ ਵੀ ਸਾਡੇ ਵਿੱਚ ਸਾਡੀ ਅਗਵਾਈ ਕਰਦੀ ਹੈ। ਤੇ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਜਿਸ ਵੇਲੇ ਚੁੱਭੀ ਲਾਈ ਕਾਲੀ ਬੇਈਂ ਦੇ ਵਿੱਚ, ਬੜਾ ਕੁਝ ਕਿਹਾ ਗਿਆ, ਪਰ ਇਹ ਸਤਿਗੁਰ ਜੀ ਦਾ ਇੱਕ ਪਵਿੱਤਰ ਸਿਧਾਂਤ ਜਿਹੜਾ ਉਜੜ ਕੇ ਸਤਿਗੁਰ ਜੀ ਨੇ ਪ੍ਰਗਟ ਕੀਤਾ, ਉਹ ਸੀ ਮੂਲ ਮੰਤਰ ਦਾ ਪਵਿੱਤਰ ਸਿਧਾਂਤ। ਤੇ ਜਿਸਲੇ ਸਤਿਗੁਰਾਂ ਨੇ ਇੱਕ ਓੰਕਾਰ ਦੀ ਪਰਿਭਾਸ਼ਾ ਦਿੱਤੀ ਤੇ ਧਰਮੀ ਲੋਕ ਜਿਹੜੇ ਉਸ ਵੇਲੇ ਦੇ ਵੱਖ-ਵੱਖ ਵਰਨਵਾਦ ਵਿੱਚ ਵੰਡੇ ਹੋਏ ਸੀ, ਜਾਤ ਪਾਤ 'ਚ ਵੰਡੇ ਹੋਏ ਸੀ, ਜਿਨ੍ਹਾਂ ਦੀਆਂ ਦੁਕਾਨਦਾਰੀਆਂ ਖੁੱਲ੍ਹੀਆਂ ਸੀ, ਉਹਨਾਂ ਨੂੰ ਖਤਰਾ ਪੈ ਗਿਆ ਕਿ ਇੱਕ ਓੰਕਾਰ ਦੇ ਵਿੱਚ ਸਮੁੱਚੀ ਮਨੁੱਖਤਾ ਨੂੰ ਪਰੋਣ ਵਾਲਾ ਕਿਹੜਾ ਪੀਰ ਪੈਗੰਬਰ ਔਲੀਆ ਆਇਆ। ਸਤਿਗੁਰੂ ਜੀ ਨੇ ਕਿਸੇ ਨਾਲ ਯੁੱਧ ਨਹੀਂ ਕੀਤਾ, ਕਿਸੇ ਨਾਲ ਹੱਥ ਨਾਲ ਨਹੀਂ ਲੜਾਈ ਕੀਤੀ, ਕੇਵਲ ਦਾ ਕੇਵਲ ਮਰੀਆਂ ਆਤਮਿਕ ਮਾਨਸਿਕ ਰੂਹਾਂ ਨੂੰ ਗੁਰਸ਼ਬਦ ਰਾਹੀਂ ਉਜਾਗਰ ਕੀਤਾ, ਜਿਹੜੀ ਪਵਿੱਤਰ ਗੁਰਬਾਣੀ ਸਾਡੀ ਅਗਵਾਈ ਕਰਦੀ ਆ। ਸੋ ਗੁਰੂ ਨਾਨਕ ਦੇਵ ਪਾਤਸ਼ਾਹ ਦੀਆਂ ਵੱਡੀਆਂ ਵਡਿਆਈਆਂ, ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਦੂਸਰੇ ਸਰੂਪ ਕਿਉਂਕਿ ਕਈ ਵਾਰੀ ਆਪਾਂ 100 ਸਾਖੀ ਨੂੰ ਵੀ ਇਹ ਕਹਿ ਕੇ ਕਹਿ ਦਿੰਦੇ ਪਈ ਜੀ ਇਹ ਤਾਂ ਬਾਅਦ ਦੀਆਂ ਆ, ਕੋਈ ਆਪਣੇ ਕਿਸੇ ਕਾਲਪਨਿਕ ਤੌਰ ਦੇ ਉੱਤੇ ਆ। ਜੇ ਦਸਾਂ ਗੁਰੂਆਂ ਨੂੰ ਤੇ 11ਵੀਂ ਜੋਤ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਕਰਕੇ ਜਾਣਦੇ, ਹਰੀ ਦਾ ਰੂਪ ਆ, ਤੇ ਜੇ ਹਰੀ ਦਾ ਰੂਪ ਜਾਣਦੇ ਆ ਫੇਰ ਤਾਂ ਇਹ ਸਾਡੀ ਅਗਵਾਈ ਤੇ ਸਾਡੀ ਆਸਥਾ ਦੇ ਵਿੱਚ ਵਾਧਾ ਕਰਦੀ ਆ। ਜੇ ਮਨੁੱਖ ਆਪਣੇ ਸਮਤਲ ਤੇ ਸਰੀਰ ਵਾਂਗੂ ਦੇਖੇ ਫੇਰ ਅੱਜ ਵੀ ਹੈ ਨਹੀਂ, ਕੱਲ੍ਹ ਨੂੰ ਵੀ ਹੈ ਨਹੀਂ। ਸੋ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਜਿਸਲੇ ਅੰਤਮ ਸਮਾਂ ਇਹ ਜਾਣ ਕੇ ਇਸ ਪਵਿੱਤਰ ਧਰਤੀ ਤੇ ਪ੍ਰੀਖਿਆ ਲਈ, ਜਿਹੜੀ ਕਰਤਾਰਪੁਰ ਦੀ ਧਰਤੀ ਦੇ ਬਾਬਤ ਹੁਣੇ ਸਾਡਾ ਪ੍ਰਚਾਰਕ ਜ਼ਿਕਰ ਕਰ ਰਿਹਾ ਸੀ, ਤੇ ਸਤਿਗੁਰੂ ਜੀ ਨੇ ਦੋ ਉਹ ਰੂਹਾਂ ਪਵਿੱਤਰ, ਇੱਕ ਰੂਹ ਗੁਰੂ ਅੰਗਦ ਦੇਵ ਪਾਤਸ਼ਾਹ ਦੇ ਰੂਪ ਦੇ ਵਿੱਚ ਜੋਤ ਪ੍ਰਗਟ ਕੀਤੀ, ਦੂਜੀ ਉਹ ਵੀ ਸਤਿਗੁਰਾਂ ਦੀ ਜੋਤ ਨਹੀਂ ਪਰ ਸਤਿਗੁਰਾਂ ਦੀ ਜੋਤ ਤੋਂ ਘੱਟ ਵੀ ਨਹੀਂ ਸੀ। ਧੰਨ ਧੰਨ ਬਾਬਾ ਬੁੱਢਾ ਜੀ ਨੂੰ ਇੱਕ ਵਰ ਬਖਸ਼ਿਸ਼ ਕੀਤਾ ਕਿ ਮੈਂ ਤੇਰੇ ਨਾਲ ਹਮੇਸ਼ਾ ਰਹਾਂਗਾ। ਤੇ ਇਤਿਹਾਸ ਇਸ ਗੱਲ ਦੀ ਸ਼ਾਹਦੀ ਭਰਦਾ ਕਿ ਸਤਿਗੁਰਾਂ ਨੇ ਜਦੋਂ ਵੀ ਕੋਈ ਪ੍ਰੀਖਿਆ ਦੀ ਘੜੀ ਆਈ, ਬਾਬਾ ਬੁੱਢਾ ਜੀ ਨੇ ਉਹ ਸਾਰੀਆਂ ਸੇਵਾਵਾਂ ਆਪਣੇ ਤੌਰ ਤੇ ਨਿਭਾਈਆਂ। ਸੋ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਇਹ ਪਵਿੱਤਰ ਸਥਾਨ, ਇਸ ਪਵਿੱਤਰ ਸਥਾਨ ਦੇ ਨਾਲ ਜਿਹੜਾ ਇੱਥੋਂ ਆਪਾਂ ਕਹਿੰਦੇ 7-8 ਕਿਲੋਮੀਟਰ ਦੂਰ ਕਰਤਾਰਪੁਰ ਦੀ ਪਵਿੱਤਰ ਧਰਤੀ, ਇਹ ਵੀ ਸਤਿਗੁਰਾਂ ਨੇ ਦੇਖੋ, ਕਿਉਂਕਿ ਆਪਾਂ ਅਕਸਰ ਦੇਖਦੇ ਹਾਂ ਕਿ ਸਤਿਗੁਰਾਂ ਨੇ ਕਰਤਾਰਪੁਰ ਵਸਾਇਆ ਤੇ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੂੰ ਕਹਿ ਸਕਦੇ ਸੀ ਵੀ ਇੱਥੇ ਬੈਠ ਕੇ ਸੰਗਤਾਂ ਨੂੰ ਤੇ ਸਮੁੱਚੀ ਦੁਨੀਆ ਨੂੰ ਸੰਦੇਸ਼ ਦਿਓ। ਸਤਿਗੁਰੂ ਜੀ ਨੇ ਦੂਸਰਾ ਖਡੂਰ ਸਾਹਿਬ ਵਸਾਇਆ, ਇਸ ਕਰਕੇ ਵੀ ਇੱਥੇ ਕੋਈ ਕਿਸੇ ਕਿਸਮ ਦਾ ਕੋਈ ਝਗੜਾ ਨਾ ਹੋਵੇ। ਤੇ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੇ ਫਿਰ ਗੁਰੂ ਅਮਰਦਾਸ ਪਾਤਸ਼ਾਹ ਜੀ ਪਾਸੋਂ ਸ੍ਰੀ ਗੋਇੰਦਵਾਲ ਸਾਹਿਬ ਦੀ ਧਰਤੀ, ਜਿਸ ਪਵਿੱਤਰ ਧਰਤੀ ਨੂੰ ਆਪਾਂ ਹੁਣੇ ਸ਼ਤਾਬਦੀ ਦੇ ਰੂਪ ਵਿੱਚ ਮਨਾ ਕੇ ਹਟੇ ਹਾਂ, ਇਸੇ ਤਰ੍ਹਾਂ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਅੰਮ੍ਰਿਤਸਰ ਜੀ ਦੀ ਪਵਿੱਤਰ ਧਰਤੀ, ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਸ੍ਰੀ ਤਰਨਤਾਰਨ ਸਾਹਿਬ ਦੀ ਧਰਤੀ। ਉਦਾਂ ਤਾਂ ਜਿੱਥੇ ਵੀ ਸਤਿਗੁਰੂ ਜੀ ਨੇ ਪੈਰ ਰੱਖਿਆ ਉਹ ਸ਼ੋਭਨੀਕ ਧਰਤੀ ਬਣ ਗਈ, ਉਹ ਪੂਜਣ ਯੋਗ ਹੋ ਗਈ। ਪਰ ਗੁਰੂ ਨਾਨਕ ਦੇਵ ਪਾਤਸ਼ਾਹ ਦੀ ਇਹ ਵੱਡੀ ਵਡਿਆਈ ਸੀ। ਇੱਕ ਗੱਲ ਚੇਤੇ ਦਿਮਾਗ ਦੇ ਵਿੱਚ ਰੱਖਿਓ, ਉਹ ਕਿਹੜੀ ਗੱਲ ਕਿ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਆਪ ਪਰਿਕਰਮਾ ਕਰਕੇ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੂੰ ਇਹ ਗੁਰਤਾ ਗੱਦੀ ਬਖਸ਼ਿਸ਼ ਕੀਤੀ, ਆਪਣੀ ਸਤਿਗੁਰਾਂ ਨੇ ਜੋਤ ਟਿਕਾਈ। ਅੱਜ ਵੀ ਜਿਹੜੇ ਇਸ ਜੋਤ ਤੇ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੂੰ ਦਸਾਂ ਪਾਤਸ਼ਾਹੀਆਂ ਦੀ ਜੋਤ, ਕਿਉਂਕਿ ਆਪਾਂ ਕਈ ਵਾਰੀ ਇਹ ਕਹਿ ਦਿੰਨੇ ਆ ਕਿ ਇਹਦੇ ਵਿੱਚ ਮਹਾਂਪੁਰਸ਼ ਵੀ ਬੈਠੇ ਆ, ਇਹਦੇ ਵਿੱਚ ਭੱਟ ਵੀ ਬੈਠੇ ਆ, ਇਹਦੇ ਵਿੱਚ ਸੱਤਾ ਤੇ ਬਲਵੰਤ ਵੀ ਬੈਠੇ ਆ, ਇਹਦੇ ਵਿੱਚ ਬਾਬਾ ਸੁੰਦਰ ਜੀ ਵੀ ਬੈਠੇ ਆ, ਤੇ ਭਾਈ ਮਰਦਾਨਾ ਜੀ ਵੱਲੋਂ ਦੋ ਸ਼ਲੋਕ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਆਪ ਅੰਕਿਤ ਕੀਤੇ। ਪਰ ਇੱਕ ਆਪਾਂ ਕਈ ਵਾਰੀ ਸਵਾਲ ਵੀ ਆ ਪਿਛਲੇ ਦਿਨੀ ਉੱਠਦਾ ਸੀ ਕਿ ਦਸਾਂ ਪਾਤਸ਼ਾਹੀਆਂ ਦੀ ਜੋਤ ਕਿਉਂ ਕਹਿੰਦੇ?
ਇਹ ਇਸ ਕਰਕੇ ਕਿ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਗੁਰੂ ਅੰਗਦ ਦੇਵ ਪਾਤਸ਼ਾਹ ਨੂੰ ਜੋਤ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ। ਐਵੇਂ ਹੀ ਦਸਾਂ ਪਾਤਸ਼ਾਹੀਆਂ ਦੇ ਸਰੂਪ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪ ਮੱਥਾ ਟੇਕ ਕੇ, ਨਾਰੀਅਲ ਰੱਖ ਕੇ 11ਵੀਂ ਜੋਤ ਜਿਹੜੀ, ਜਿਹਨੇ ਹਮੇਸ਼ਾ ਹੀ ਇਸ ਦੁਨੀਆ ਦੀ ਅਗਵਾਈ ਕਰਨੀ ਆ, ਇਸ ਕਰਕੇ ਇਹ ਸਾਡੇ ਦਸਾਂ ਪਾਤਸ਼ਾਹੀਆਂ ਦੀ ਜੋਤ ਆ। ਇਹ ਠੀਕ ਆ ਕਿ ਦੂਸਰੇ ਉਹ ਮਹਾਂਪੁਰਸ਼ ਭਗਤ ਜਨ ਜਿਨ੍ਹਾਂ ਨੇ ਬਹੁਤ ਵੱਡਾ, ਬਹੁਤ ਵੱਡਾ ਕਹਿਣ ਤੋਂ ਭਾਵ ਜਾਤ ਪਾਤ ਦਾ ਸੰਤਾਪ, ਸਰੀਰਕ ਸੰਤਾਪ, ਸਰੀਰਕ ਕਸ਼ਟ ਸਹੇ, ਪਰ ਸੱਚ ਬੋਲਣ ਤੋਂ ਪਿੱਛੇ ਨਹੀਂ ਹਟੇ। ਗੁਰੂ ਨਾਨਕ ਦੇਵ ਪਾਤਸ਼ਾਹ ਨੇ ਆਪਣੇ ਤੋਂ ਵੱਡਾ ਦਰਜਾ ਬਖਸ਼ਿਸ਼ ਕੀਤਾ। ਸੋ ਗੁਰੂ ਸਾਹਿਬ ਕਿਰਪਾ ਕਰਨ, ਗੁਰੂ ਸਾਹਿਬ ਤਾਂ ਕਿਤੇ ਵੀ ਨਹੀਂ ਗਏ, ਪਰ ਕਈ ਵਾਰੀ ਮਨੁੱਖ ਆਪਣੇ ਤਰਲ ਤੇ ਸੋਚੇ ਤੇ ਫੇਰ ਉਹ ਮੈਂ ਸਮਝਦਾ ਗੇੜੀ ਖਾ ਜਾਂਦਾ, ਘੁੰਮਣ ਘੇਰੀ ਖਾ ਜਾਂਦਾ। ਇਹ ਸਤਿਗੁਰੂ ਜੀ ਗੁਰੂ ਨਾਨਕ ਦੇਵ ਪਾਤਸ਼ਾਹ ਹਰੀ ਦਾ ਰੂਪ ਇਸ ਧਰਤੀ ਤੇ ਧਾਰਨ ਕਰਕੇ ਆਏ ਤੇ ਜਿਨ੍ਹਾਂ ਨੇ ਭਾਈ ਹਰੀ ਕਰਕੇ ਸਤਿਗੁਰੂ ਨੂੰ ਪੂਜਿਆ, ਉਹ ਫੇਰ ਹਰੀ ਦਾ ਰੂਪ ਸਤਿਗੁਰੂ ਜੀ ਨੇ ਆਪਣੀ ਬੁੱਕਲ ਦੇ ਵਿੱਚ ਲੈ ਲਏ। ਸੋ ਅੱਜ ਜੋਤੀ ਜੋਤ ਦਿਵਸ ਆਪਾਂ ਉਹਨਾਂ ਦਾ ਮਨਾ ਰਹੇ ਹਾਂ। ਉਹ ਜੋਤੀ ਜੋਤ ਦਿਵਸ, ਜੋਤੀ ਜੋਤ ਦਿਵਸ ਨਹੀਂਗਾ, ਅੱਜ ਵੀ ਸਾਡੀ ਸਾਖਸ਼ਾਤ 11ਵੀਂ ਜੋਤ ਗੁਰੂ ਗ੍ਰੰਥ ਸਾਹਿਬ ਸਾਡੀ ਅਗਵਾਈ ਕਰਦੇ ਆ। ਆਓ ਸਾਰੇ ਇਸ ਗੱਲ ਦਾ ਵੀ ਨਿਰਣਾ ਕਰੀਏ ਵੀ ਆਪਾਂ ਰੋਜ਼ ਉਹ ਪਵਿੱਤਰ ਇੱਕ ਪੰਕਤੀ ਪੜ੍ਹਦੇ ਆ ਨਾ, ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੇ ਸੇਵਕ ਜਨ ਮਾਨੇ। ਤੇ ਫਿਰ ਹੁੰਦਾ ਕੀ? ਪ੍ਰਤੱਖ ਗੁਰੂ ਨਿਸਤਾਰੇ। ਸਤਿਗੁਰੂ ਜੀ ਕਹਿੰਦੇ, ਆ ਜਾ ਯੋਧਾ ਬਣ ਕੇ, ਗੁਰਬਾਣੀ ਨੂੰ ਗੁਰੂ ਰੂਪ ਕਰਕੇ ਜਾਣੇਗਾ, ਫਿਰ ਮੈਂ ਸਾਖਸ਼ਾਤ ਤੇਰੇ ਨਾਲ ਹੀ ਹੋਊਂਗਾ। ਤੇ ਇਹੋ ਹੀ ਕਾਰਨ ਆ, ਅੱਜ ਵੀ ਜਿਹੜੇ ਪਵਿੱਤਰ ਗੁਰਬਾਣੀ ਦੇ ਵਿੱਚ ਸਮੋਏ ਆ, ਉਹ ਸਤਿਗੁਰੂ ਜੀ ਨੇ, ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਉਹਨਾਂ ਨੂੰ ਆਪਣੀ ਬੁੱਕਲ ਦੇ ਵਿੱਚ ਲਿਆ ਹੋਇਆ। ਸੋ ਇਹਨਾਂ ਨੇ ਗੱਲ ਕੀਤੀ ਸੀ ਹੁਣੇ ਕਰਤਾਰਪੁਰ ਦੀ। ਅਸੀਂ ਪਿੱਛੇ ਜਿਹੇ, ਮਹਿਤਾ ਸਾਹਿਬ ਵੀ ਮੇਰੇ ਨਾਲ ਸੀ, ਅਸੀਂ ਗਏ ਪਾਕਿਸਤਾਨ ਤੇ ਉੱਥੇ ਕਮਿਸ਼ਨਰ ਜਿਹੜਾ ਉਹਨਾਂ ਦਾ, ਕਿਉਂਕਿ ਔਕਾਫ ਬੋਰਡ ਆ, ਅਸੀਂ ਉਹਨਾਂ ਨੂੰ ਵੀ ਬੇਨਤੀ ਕੀਤੀ ਸੀ ਕਿ ਤੁਸੀਂ ਕੁਝ ਇਹ ਜਿਹੜਾ ਸਾਡਾ ਇੱਥੇ ਆਉਣ ਦਾ ਪ੍ਰੋਗਰਾਮ ਹੈ, ਇਹਨੂੰ ਠੱਲ੍ਹਾ ਕਰੋ। ਉਹ ਕਹਿੰਦੇ, ਦੱਸੋ। ਅਸੀਂ ਕਿਹਾ, ਤੁਸੀਂ ਵੀਜ਼ੇ ਸਾਨੂੰ 3000 ਆਪਣਾ ਜਥਾ ਆਉਂਦਾ, ਉਹਦੇ ਵਿੱਚੋਂ ਵੀ ਵੀਜ਼ੇ ਕੱਟ ਦਿੰਦੇ ਆ। ਉਹਨੇ ਚਲੋ ਜਿਹੜੀ ਗੱਲ ਕਹੀ, ਉਹ ਕਹਿੰਦੇ ਜੀ ਸਾਡੇ ਜਦੋਂ ਜਥੇ ਜਾਂਦੇ ਤੁਸੀਂ ਕੱਟ ਦਿੰਦੇ। ਮੈਂ ਕਿਹਾ ਅਸੀਂ ਤਾਂ ਕੱਟਣ ਵਾਲੇ ਕੋਈ ਨਹੀਂ, ਉਹ ਤਾਂ ਸਰਕਾਰ ਦਿੱਲੀ ਬੈਠੀ ਆ ਜਿਹਨੇ ਕੱਟਣੇ ਆ। ਤੇ ਫਿਰ 20 ਡਾਲਰ ਦੀ ਗੱਲ ਹੋਈ ਤੇ ਮੈਨੂੰ ਪਿਛਲੇ ਦਿਨੀਂ ਭਾਈ ਸਰਨਾ ਸਾਹਿਬ, ਪਰਮਜੀਤ ਸਰਨਾ ਦਾ ਟੈਲੀਫੋਨ ਆਇਆ ਕਿ ਉਹਨੇ ਰਿਵੋਕ ਕਰ ਦਿੱਤੀ ਆ 20 ਡਾਲਰ ਦੀ ਸ਼ਰਤ। ਪਰ ਅਸੀਂ ਸੈਂਟਰ ਦੀ ਸਰਕਾਰ ਤੋਂ ਵੀ ਮੰਗ ਕਰਦੇ ਹਾਂ ਕਿ ਤੁਸੀਂ ਜਿਹੜਾ ਇੱਥੇ ਬਣਿਆ ਆਪਣੇ ਦਾ ਆਧਾਰ ਕਾਰਡ, ਤੁਸੀਂ ਪਾਸਪੋਰਟ ਦੀ ਸ਼ਰਤ ਜਿਹੜੀ ਉਹ ਖਤਮ ਕਰ ਦਿਓ, ਉਹਨੂੰ ਖਤਮ ਕਰ ਦਿਓ। ਤੇ ਆਧਾਰ ਕਾਰਡ ਬੰਦੇ ਦੀ ਆਇਡੈਂਟੀਫਿਕੇਸ਼ਨ ਆ ਤੇ ਉਹਦੇ ਵਿੱਚ ਸਾਰਾ ਕੁਝ, ਪੰਜੇ, ਉਂਗਲਾਂ, ਅੱਖਾਂ ਦਾ ਸਾਰਾ ਦਿੱਤਾ ਹੁੰਦਾ।
ਤੇ ਜੇ ਉਹ ਸ਼ਰਤ ਨਰਮ ਕਰਦੇ ਹੋ, ਆ ਜਿੰਨੇ ਆਪਾਂ ਇੱਥੇ ਮਨਾਉਂਦੇ, ਉੱਥੇ ਸਤਿਗੁਰਾਂ ਦੀ ਧਰਤੀ ਤੇ ਜਾ ਕੇ ਉੱਥੇ ਵੀ ਨਤਮਸਤਕ ਹੋਈਏ। ਸੋ ਅਸੀਂ ਤਾਂ ਯਤਨ ਕਰ ਰਹੇ ਹਾਂ ਆਪਣੇ ਤੌਰ ਦੇ ਉੱਤੇ, ਪਰ ਕਈ ਵਾਰੀ ਸਰਕਾਰਾਂ ਬੌਣੀਆਂ ਪੈ ਜਾਂਦੀਆਂ। ਉਹ ਪਾਕਿਸਤਾਨ ਵਾਲੇ ਵੀ ਮਹਿਸੂਸ ਕਰਦੇ ਪਏ ਜੀ ਅਸੀਂ ਤਾਂ ਬਹੁਤ ਇਸ ਧਰਤੀ ਦੇ ਉੱਤੇ ਯਤਨ ਕੀਤਾ ਇਹਨੂੰ ਖੂਬਸੂਰਤ ਕਰਨ ਦਾ, ਤੇ ਪਰ ਕਿਉਂਕਿ ਸੰਗਤਾਂ ਕੋ 300 ਜਾਂ 400 ਜਾਂ 200 ਛੋਟੇ ਛੋਟੇ ਜਥੇ ਜਾਂਦੇ ਆ, ਪਰ ਕਈ ਵਾਰੀ ਸਿੱਖ ਜਿਹੜੇ ਦਰਸ਼ਨ ਅਭਿਆਖੀ ਉਹ ਰਹਿ ਜਾਂਦੇ ਆ। ਸੋ ਗੁਰੂ ਸਾਹਿਬ ਕਿਰਪਾ ਕਰਨ। ਇਹ ਮਸਲਾ ਤਾਂ ਬਹੁਤ ਵਾਰੀ ਚੱਕਿਆ, ਜਨਰਲ ਹਾਊਸ 'ਚ ਵੀ ਚੱਕਿਆ, ਹੁਣ ਗਾਹਾਂ ਵੀ ਇਹਨੂੰ ਪੂਰੀ ਤਨਦੇਹੀ ਦੇ ਨਾਲ ਯਤਨ ਕਰਾਂਗੇ ਵੀ ਸਿਰੇ ਚੜ੍ਹੇ। ਸੋ ਮੈਂ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਨਤਮਸਤਕ ਹੋ ਕੇ ਸਤਿਗੁਰਾਂ ਦੇ ਚਰਨਾਂ 'ਚ ਆਪਾਂ ਅਰਦਾਸ ਵੀ ਕਰੀਏ ਕਿ ਸਤਿਗੁਰ ਜੀ, ਇਹ ਗੁਰਸ਼ਬਦ ਰੂਪੀ ਪਵਿੱਤਰ ਗੁਰਬਾਣੀ ਦਾ ਟਿਕਾਅ ਸਾਡੇ ਸਰੀਰਾਂ ਵਿੱਚ ਵੀ ਹੋ ਜਾਏ। ਉਹ ਕਿਵੇਂ ਹੋਵੇ? ਉਹ ਭਾਈ ਧੰਨ ਧੰਨ ਦੇ ਯੋਗ ਆ ਜਿਹਨੀ ਖੰਡੇ ਬਾਟੇ ਦੀ ਪੌਲ ਛਕੀ ਆ। ਉਹ ਧੰਨ ਧੰਨ ਦੇ ਹੋਰ ਵੀ ਯੋਗ ਆ ਜਿਹੜੇ ਸਵੇਰੇ ਅੰਮ੍ਰਿਤ ਵੇਲੇ ਪੰਜ ਬਾਣੀਆਂ ਦਾ ਨਿਤਨੇਮ ਤੇ ਸ਼ਾਮ ਨੂੰ ਸੋਦਰ ਤੇ ਕੀਰਤਨ ਸੋਹਿਲਾ ਕਰਕੇ ਸੌਂਦੇ। ਤੇ ਉਹ ਹੋਰ ਵੀ ਧੰਨ ਧੰਨ ਦੇ ਯੋਗ ਜਿਹੜੇ ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਤੋਂ ਪਹਿਲਾਂ ਘੰਟਾ, ਅੱਧਾ ਘੰਟਾ, 10 ਮਿੰਟ, 20 ਮਿੰਟ ਗੁਰੂ ਦੀ ਜੁਗਤੀ ਵਿੱਚ ਵਾਹਿਗੁਰੂ ਗੁਰਮੰਤਰ ਦੇ ਰੂਪ ਦੇ ਵਿੱਚ ਸਤਿਗੁਰੂ ਜੀ ਨੂੰ ਧਿਆਉਂਦੇ ਆ, ਉਹ ਵੀ ਧੰਨ ਧੰਨ ਦੇ ਯੋਗ। ਤੇ ਜਿਹੜੇ ਗੁਰੂ ਦੀ ਕਿਰਪਾ ਤੇ ਬਖਸ਼ਿਸ਼ ਸਦਕਾ ਜਿਹੜੇ ਪੰਜ ਕਕਾਰਾਂ ਦੇ ਧਾਰਨੀ, ਚਾਰ ਬੱਜਰ ਕੁਰਹਿਤਾਂ ਤੋਂ ਬਚੇ ਹੋਏ ਆ, ਦਸਵੰਧ ਗੁਰੂ ਘਰ ਕੱਢਦੇ ਆ, ਉਹ ਹੋਰ ਵੀ ਧੰਨ ਧੰਨ ਦੇ ਯੋਗ ਬਣ ਜਾਂਦੇ। ਆਓ ਆਪਾਂ ਸਾਰੇ ਇਸ ਗੱਲ ਦਾ ਪ੍ਰਣ ਕਰੀਏ, ਸਤਿਗੁਰ ਜੀ ਸਾਨੂੰ ਵੀ ਸਾਰਿਆਂ ਨੂੰ ਇਹ ਗੁਰਸ਼ਬਦ ਦੀ ਅਦੁੱਤੀ ਖੇਡ ਜਿਹੜੀ ਪਵਿੱਤਰ ਤੁਸੀਂ ਉਸ ਸੁਲਤਾਨਪੁਰ ਲੋਧੀ ਦੀ ਧਰਤੀ ਤੋਂ ਇਸ ਸਮੁੱਚੀ ਮਨੁੱਖਤਾ ਨੂੰ ਤੇ ਖਾਸ ਕਰਕੇ ਸਿੱਖਾਂ ਨੂੰ ਬਖਸ਼ਿਸ਼ ਕੀਤੀ, ਇਹ ਸਾਡੀ ਯੋਗ ਅਗਵਾਈ ਸਰੀਰਕ ਤੌਰ ਤੇ ਵੀ ਤੇ ਆਤਮਿਕ ਤੌਰ ਤੇ ਵੀ ਕਰ ਲਵੇ। ਇਹੋ ਹੀ ਜੋਦੜੀ ਸਤਿਗੁਰਾਂ ਦੇ ਚਰਨਾਂ ਵਿੱਚ ਕਰੀਏ। ਮੈਂ ਧੰਨਵਾਦ ਕਰਦਾ ਬਹੁਤ ਹੀ ਸਤਿਕਾਰਯੋਗ, ਇੱਕ ਹੁੰਦਾ ਫੋਕਾ ਸਤਿਕਾਰ, ਇੱਕ ਹੁੰਦਾ ਇੱਥੋਂ ਕਹਿਣ ਵਾਲਿਆਂ ਦਾ ਵੀ ਇੱਕ ਨੇ ਕਿਹਾ, ਦੂਜੇ ਨੇ ਕਿਹਾ, ਪਰ ਸੱਚਮੁੱਚ ਹੀ ਮੈਂ ਜਿਸਲੇ ਦੇਖਦਾ ਬਾਬਾ ਸੇਵਾ ਸਿੰਘ ਜੀ, ਫੇਰ ਸ਼ਾਇਦ ਮੈਨੂੰ ਆਪਣੇ, ਮੈਂ ਅਨੁਭਵ ਕਰਦਾ ਕਿ ਸ਼ਾਇਦ ਉਹ ਮਹਿਸੂਸ ਵੀ ਕਰਦੇ ਆ ਵੀ ਮੇਰੀ ਸਿਫਤ ਇੱਥੇ ਜਦੋਂ ਗੁਰੂ ਘਰ ਦੇ ਸਤਿਗੁਰਾਂ ਦੇ ਸਨਮੁਖ ਹੋ ਕੇ ਨਾ ਕੀਤੀ ਜਾਵੇ, ਇਹੋ ਹੀ ਅਸਲ ਸੰਤ ਦੀ ਨਿਸ਼ਾਨੀ ਆ, ਇਹੋ ਹੀ ਤਿਆਗੀ ਦੀ ਨਿਸ਼ਾਨੀ ਆ। ਪਰ ਸਤਿਕਾਰਯੋਗ ਆ। ਆ ਪਿੱਛੇ ਹੁਣ ਹਾਲਟ ਉਦੋਂ ਚਾਲੂ ਕੀਤਾ ਸੀ ਤੇ ਹੁਣ ਮੈਂ ਦੇਖਦਾ ਸੀ ਪਿੱਛੇ ਵੀ ਗੁਰੂ ਸਾਹਿਬ ਨੇ ਕਿੱਡੀ ਕਿਰਪਾ ਕੀਤੀ, ਜਲ ਵੀ ਆ ਤੇ ਸਾਰੇ ਸਿੱਖ ਆ ਕੇ ਉੱਥੋਂ ਜਲ ਛਕਦੇ ਵੀ ਆ। ਤੇ ਇਦਾਂ ਹੀ ਹੁਣ ਸੋਨੇ ਦਾ ਕੰਮ ਆਏ ਤੇ ਉਹ ਜਿਹੜੀਆਂ ਛੋਟੀਆਂ ਗੁੰਬਦੀਆਂ 37, 38 ਬਾਬਾ ਜੀ ਦੱਸਦੇ ਸੀ ਤੇ ਉਹਨਾਂ ਦਾ ਸੋਨੇ ਦਾ ਪਹਿਲਾਂ ਉਦੋਂ ਪਿਛਲੀ ਵਾਰੀ ਆਪਾਂ ਗੁੰਬਦ ਦਾ ਸ਼ੁਰੂ ਕੀਤਾ ਸੀ, ਉਦੋਂ ਪੱਤਰੇ ਲਾਏ ਸੀ। ਤੇ ਇਹ ਗੁਰੂ ਘਰ ਦੀਆਂ ਸੇਵਾਵਾਂ ਐਵੇਂ ਨਹੀਂ ਹੁੰਦੀਆਂ।
ਇਹ ਗੁਰੂ ਬਖਸ਼ਿਸ਼ ਹੋਵੇ। ਹੁਣ ਆਹ ਪਿੱਛੇ ਇਹਨਾਂ ਨੇ ਨਸ਼ਰ ਕੀਤਾ ਸੀ, NDA ਦੇ ਵਿੱਚ 26-27 ਬੱਚੇ ਜਿਹੜੇ ਆ ਵਿੱਚੇ ਹੀ, ਉਹ ਬੱਚੇ NDA 'ਚ ਜਿਨ੍ਹਾਂ ਨੂੰ ਫੌਜ ਦੇ ਵਿੱਚ ਨੌਕਰੀ ਮਿਲੀ ਆ, ਲੈਫਟੀਨੈਂਟ ਬਣੇ, ਅਫਸਰ ਬਣੇ ਆ, ਉਹ ਉਸ ਖਡੂਰ ਸਾਹਿਬ ਦੀ ਪਵਿੱਤਰ ਧਰਤੀ ਤੇ ਇਹਨਾਂ ਦੀ ਅਕੈਡਮੀ ਚੋਂ ਬਣੇ ਆ। ਉਦਾਂ ਤਾਂ ਐਤਕੀ ਸਾਡੇ ਵੀ NDA ਦੇ ਵਿੱਚ ਦੋ ਬੱਚੇ, ਜਿਹੜੀ ਸਾਡੀ ਅਕੈਡਮੀ ਬਾਬਾ ਬੰਦਾ ਸਿੰਘ ਬਹਾਦਰ ਫਤਿਹਗੜ੍ਹ ਚੱਲਦੀ ਆ, ਦੋ ਬੱਚੇ ਸਾਡੇ ਵੀ ਐਤਕੀ ਉੱਥੋਂ ਸਿਲੈਕਟ ਹੋਏ ਆ। ਗੁਰੂ ਸਾਹਿਬ ਕਿਰਪਾ ਕਰਨ, ਇਹਨਾਂ ਦੀਆਂ ਸੇਵਾਵਾਂ ਵੱਡੀਆਂ ਬਾਬਾ ਜੀ ਦੀਆਂ, ਇੱਕ ਸਥਾਨ ਤੇ ਨਹੀਂ, ਬਹੁਤਿਆਂ ਸਥਾਨਾਂ ਤੇ। ਤੇ ਮੈਂ ਇੱਕ ਅਕਸਰ ਦੇਖਦਾ, ਕਿਉਂਕਿ ਵਾਤਾਵਰਨ ਪ੍ਰੇਮੀ ਕਹਿਣਾ ਬੜਾ ਸੁਖਾਲਾ ਹੁੰਦਾ, ਪਰ ਵਾਤਾਵਰਨ ਦੇ ਅਨੁਕੂਲ ਚੱਲਣਾ ਬੜਾ ਔਖਾ ਹੁੰਦਾ। ਮੈਂ ਪਿੱਛੇ ਹੁਣ ਜਿੱਦਣ ਨਗਰ ਕੀਰਤਨ ਸੀ ਗਿਆ, ਤੇ 2 ਸਾਲ ਪਹਿਲਾਂ ਇੱਕ ਚੰਦਨ ਦਾ ਬੂਟਾ ਇਹਨੇ ਮੇਤੋਂ ਉੱਥੋਂ ਉਹਦਾ ਲਾਇਆ ਸੀ, ਪਰ ਮੈਨੂੰ ਤਾਂ ਚੇਤਾ ਹੀ ਨਹੀਂ ਸੀ। ਤੇ ਬਾਬਾ ਜੀ ਦਾ ਕਿੱਡਾ ਚੇਤਾ ਸੀ, ਕਹਿੰਦੇ, "ਆਓ ਜੀ, ਉਹਨੂੰ ਪਾਣੀ ਪਾ ਕੇ ਬੂਟੇ ਦੀ ਖੁਸ਼ੀ ਲੈ ਲਈਏ।" ਇਹ ਹੁੰਦੀ ਪ੍ਰੇਮੀ ਵਾਤਾਵਰਨ ਦੀ ਪ੍ਰੇਮ। ਤੇ ਬੂਟੇ ਦੇ ਨਾਲ ਇੱਕ ਬੂਟਾ ਹੋਰ ਲਾਇਆ, ਕਹਿੰਦੇ ਚੰਦਨ ਦਾ ਜਿਹੜਾ ਦਰਖਤ ਹੈ, ਇਹਦੀ ਇਹ ਖੁਰਾਕ ਹੈ ਇਸ ਬੂਟੇ ਦੇ ਵਿੱਚੋਂ। ਉਦਾਂ ਤਾਂ ਸਾਇੰਸਦਾਨ ਆਪਣੀਆਂ ਤਰੱਕੀਆਂ ਕਰੀ ਜਾਂਦੇ ਆ, ਪਰ ਜਿਹੜੇ ਵਾਤਾਵਰਨ ਦੇ ਪ੍ਰੇਮੀ ਆ, ਉਹ ਆਪਣਾ ਕਾਰਜ ਕਰੀ ਜਾਂਦੇ। ਗੁਰੂ ਸਾਹਿਬ ਕਿਰਪਾ ਕਰਨ, ਉਹ ਉਚੇਚੇ ਤੌਰ ਤੇ ਪਹੁੰਚੇ ਆ। ਉਹਨਾਂ ਦੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਰਜਿੰਦਰ ਸਿੰਘ ਮਹਿਤਾ, ਮੇਰਾ ਵੀਰ, ਜਿਹੜੇ ਪਹਿਲਾਂ ਫੈਡਰੇਸ਼ਨ ਦੇ ਵਿੱਚ ਵੀ ਮਹਾਂਪੁਰਸ਼ਾਂ ਨਾਲ, ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹ ਇੱਕ ਐਸੀ ਸ਼ਖਸੀਅਤ ਸੀ, ਸੱਚ ਕਰਕੇ ਜਾਣਿਓ, ਜਿਹੜਾ ਇੱਕ ਵਾਰੀ ਚਲੇ ਗਿਆ, ਚਲੇ ਗਿਆ ਜੇ ਸਮਰਪਿਤ ਹੋ ਕੇ, ਤੇ ਚੁੰਬਕ ਵਾਂਗੂੰ ਖਿੱਚ ਲੈਂਦੇ ਸੀ। ਇਹ ਉਹਨਾਂ ਦੀ, ਗੁਰੂ ਸਾਹਿਬ ਦੀ ਉਹਨਾਂ ਦੇ ਉੱਤੇ ਬਖਸ਼ਿਸ਼ ਸੀ, ਮਹਾਨ ਸ਼ਹੀਦ, ਔਰ ਜਿਨ੍ਹਾਂ ਦੇ ਉੱਤੇ ਕੌਮ ਨੂੰ ਬਹੁਤ ਵੱਡਾ ਫਖਰ ਆ। ਔਰ ਉਹਨਾਂ ਦੇ ਨਾਲ ਸਰਦਾਰ ਸਰਜੀਤ ਸਿੰਘ ਜੀ ਭਿੱਟੇਵੱਡ, ਇਹ ਕੁਛ ਕੁ ਗੁੱਸਾ ਵੀ ਕਈ ਵਾਰੀ ਮੇਰੇ ਅਕਾਲੀ ਵੀਰ ਕਰ ਜਾਂਦੇ ਆ, ਖੁਸ਼ਹਾਲ ਸਿੰਘ ਬੈਠੇ, ਸੋਨੂ ਲੰਗਾਹ ਬੈਠਾ। ਇਹ ਫੈਡਰੇਸ਼ਨ ਦੇ ਵਿੱਚ ਇੱਕ ਐਸਾ ਕੈਂਪ ਹੁੰਦਾ ਸੀ ਕਿ ਜਿਹੜਾ ਮਨੁੱਖ ਇੱਕ ਵਾਰੀ ਇਸ, ਜਿੱਦਾਂ ਕਹਿ ਲੈਣਾ ਵੀ ਚੜ੍ਹ ਗਿਆ, ਉਹ ਮੁੜ ਫੇਰ ਪਿੱਛਾ ਨਹੀਂ ਸੀ ਦੇਖਦਾ। ਸੋ ਗੁਰੂ ਸਾਹਿਬ ਕਿਰਪਾ ਕਰਨ, ਇਹ ਵੀ ਫੈਡਰੇਸ਼ਨ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਰਹੇ। ਉਹਨਾਂ ਦੇ ਨਾਲ ਮੇਰਾ ਵੀਰ ਸਰਦਾਰ ਸਰਜੀਤ ਸਿੰਘ ਤੁਗਲਬਾਦ, ਜਿਹੜਾ ਕਿਸਾਨੀ ਨੂੰ ਸਮਰਪਿਤ ਰਿਹਾ, ਔਰ ਕਿਸਾਨੀ ਤੋਂ ਇਲਾਵਾ ਹੁਣ ਜੇ ਗੁਰੂ ਸਾਹਿਬ ਨੇ ਕਿਰਪਾ ਕੀਤੀ, ਮੈਂਬਰ ਬਣੇ ਤੇ ਆਪਣੀਆਂ ਬਾਖੂਬੀ ਸੇਵਾਵਾਂ ਨਿਭਾ ਰਹੇ ਆ। ਤੇ ਨਾਲ ਮੇਰੀ ਭੈਣ ਬੀਬੀ ਜੋਗਿੰਦਰ ਕੌਰ, ਜਿਹੜੀ ਤੁਹਾਡੇ ਇਸ ਹਲਕੇ ਤੋਂ ਮੈਂਬਰ ਆ, ਸਰਦਾਰ ਬੀਬੀ ਜਸਵੀਰ ਕੌਰ ਜੀ ਸਾਡੀ ਜਿਹੜੀ ਇਸ ਹਲਕੇ ਤੋਂ ਮੈਂਬਰ ਆ, ਅਮਰੀਕ ਸਿੰਘ ਸ਼ਾਹਪੁਰ ਹੈ ਤਾਂ ਸਾਡਾ ਸਾਥੀ ਆ, ਤੇ ਚੇਲੇ ਵੀ ਅਸੀਂ ਇੱਕੋ ਬਾਪੂ ਦੇ ਆ। ਇਹ ਥੋੜ੍ਹੇ ਜਿਹੇ ਬੈਠਣ ਲੱਗੇ, ਇੱਧਰ ਬਹਿ ਜਾਇਆ ਕਰੋ, ਵਿੱਚ ਕੋਈ ਭਿੱਟ ਨਹੀਂ ਹੁੰਦੇ, ਕੋਈ ਨੁਕਸਾਨ ਨਹੀਂ ਹੁੰਦਾ, ਕੁਛ ਨਹੀਂ ਹੋਣਾ, ਇਹ ਇਦਾਂ ਚੱਲੀ ਜਾਣਾ ਕੰਮ। ਉਚੇਚੇ ਤੌਰ ਤੇ ਸੋਨੂ ਲੰਗਾਹ ਸਾਡਾ ਬੱਚਾ ਛੋਟਾ, ਮੇਰਾ ਵੀਰ ਨਾਲ ਖੁਸ਼ਹਾਲ ਸਿੰਘ ਜੀ, ਇਧਰੋਂ ਸਰਦਾਰ ਸਤਵੀਰ ਸਿੰਘ ਜੀ ਔਰ ਗੁਰਪ੍ਰਤਾਪ ਸਿੰਘ ਜੀ ਖੁਸ਼ਹਾਲਪੁਰ, ਸੁਖਜਿੰਦਰ ਸਿੰਘ ਲੰਗਾਹ ਤੇ ਰਜਿੰਦਰ ਸਿੰਘ ਬੈਰਕਾ ਤੇ ਕੁਲਜੀਤ ਸਿੰਘ ਜੀ ਮਝੈਲ ਤੇ ਸਾਡੇ ਬਹੁਤ ਹੀ ਸਤਿਕਾਰਯੋਗ, ਜਿਨ੍ਹਾਂ ਨੇ ਸਿੱਖ ਕੌਮ ਦੀ ਵੱਡੀ ਪੱਗ ਮੁੜ ਸਿਰ ਤੇ ਰੱਖੀ। ਦੇਖੋ, ਇਹ ਵੀ ਕੋਈ ਸਿਸਟਮ ਹੁੰਦਾ ਕਿ ਸਤਿਗੁਰਾਂ ਨੇ ਕਿਹੜੀ ਸੇਵਾ ਬਖਸ਼ਿਸ਼ ਕੀਤੀ ਭਾਈ ਬੇਅੰਤ ਸਿੰਘ, ਭਾਈ ਸਤਵੰਤ ਸਿੰਘ ਜੀ ਨੂੰ, ਭਾਈ ਕੇਹਰ ਸਿੰਘ ਜੀ ਨੂੰ, ਕਿ ਸਤਿਗੁਰੂ ਜੀ ਨੇ ਫੁਰਨਾ ਹੀ ਬਣਾ ਦਿੱਤਾ। ਉਹ ਫੁਰਨਾ ਜਿਹੜਾ ਉਹਦੀ ਬਾੜ ਬਣ ਕੇ ਬੈਠਾ ਸੀ, ਗੁਰੂ ਸਾਹਿਬ ਨੇ ਏਡੀ ਕਿਰਪਾ ਕੀਤੀ ਵੀ ਦੁਸ਼ਮਣ, ਇੱਕ ਇਤਿਹਾਸ ਸਿੱਖਾਂ ਦਾ ਵਿਲੱਖਣ ਆ, ਗੁਰੂ ਰਾਮਦਾਸ ਪਾਤਸ਼ਾਹ ਦੀ ਧਰਤੀ ਤੇ ਧੰਨ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਉਸ ਪਵਿੱਤਰ ਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੇ ਜਿਹੜਾ ਵੀ ਚੜ੍ਹ ਕੇ ਆਇਆ, ਉਹ ਸਤਿਗੁਰੂ ਜੀ ਨੇ ਫਿਰ ਕਦੇ ਸਿੱਖਾਂ ਨੂੰ ਬਲ ਉਦਮ ਬਖਸ਼ ਕੀਤਾ, ਇਤਿਹਾਸ ਮੁੜ ਰਿਪੀਟ ਕਰ ਦਿੰਦੇ ਆ। ਨਹੀਂ ਤਾਂ ਆਪਾਂ 17ਵੀਂ 18ਵੀਂ ਸਦੀ ਦਾ ਇਤਿਹਾਸ ਪੜ੍ਹਦੇ ਆ ਤੇ 20ਵੀਂ ਸਦੀ ਵਿੱਚ ਵੀ ਸਿੱਖਾਂ ਨੇ ਉਹ ਇਤਿਹਾਸ ਰਿਪੀਟ ਕੀਤਾ। ਸੋ ਭਾਈ ਸਤਵੰਤ ਸਿੰਘ ਜੀ, ਉਹਨਾਂ ਦਾ ਭਤੀਜਾ ਸਰਦਾਰ ਸੁਖਵਿੰਦਰ ਸਿੰਘ ਜੀ ਅਗਵਾਨ। ਤੇ ਮੈਂ ਇੱਕ ਬੇਨਤੀ ਵੀ ਕਰਦਾ ਹੁੰਨਾ, ਇੱਕ ਹੁੰਦਾ ਮੂਲ ਧਨ, ਇੱਕ ਹੁੰਦਾ ਵਿਆਜ। ਜੇ ਬੈਂਕ 'ਚ FD ਹੋਵੇ, ਉਹਦਾ ਵਿਆਜ ਆਉਂਦਾ, ਬੰਦਾ ਖਾਂਦਾ ਰਹਿੰਦਾ। ਤੇ ਕਈ ਵਾਰੀ ਕੀ ਹੁੰਦਾ ਵੀ ਮੂਲ ਧਨ ਏ ਖਾ ਲੈਂਦੇ ਤੇ ਫਿਰ ਬਚਦਾ ਕੁਛ ਨਹੀਂ। ਇਹ ਸ਼ਹੀਦ ਮੂਲ ਧਨ ਆ ਸਾਡਾ, ਜਿਸ ਲਈ ਇਹਨਾਂ ਨੂੰ ਆਪਾਂ ਕੈਸ਼ ਕਰਾਉਣ ਵੱਲ ਨੂੰ ਚੱਲੀਏ, ਮੈਂ ਕਿਸੇ ਨੂੰ ਨਿੰਦਦਾ ਜਾਂ ਇਹ ਨਹੀਂ ਕਰਦਾ, ਪਰ ਉਹ ਫਿਰ ਇੱਕ ਸਿਸਟਮ ਜਿਹਾ ਬਣ ਜਾਂਦਾ ਵੀ ਜਿੱਦਾਂ ਅਸੀਂ ਰੋਜ਼ ਇੱਕ ਸਿਸਟਮ 'ਚ ਪਈ ਜਾਂਦੇ, ਉਦਾਂ ਹੀ ਉਹ ਸਿਸਟਮ ਚੱਲਿਆ ਜਾਂਦਾ। ਸੋ ਇਹ ਮਹਾਨ ਸ਼ਹੀਦਾਂ ਦੀ ਮੈਂ ਸਮਝਦਾ ਬਖਸ਼ਿਸ਼ ਤੇ ਕਿਰਪਾ ਆ। ਸੋ ਸਤਿਗੁਰੂ ਜੀ ਬਖਸ਼ਿਸ਼ ਕਰਨ, ਰਹਿਮਤ ਕਰਨ। ਸਰਦਾਰ ਸਤਵੀਰ ਸਿੰਘ ਜਿਹੜਾ ਮੇਰੇ ਨਾਲ ਲੰਬੇ ਅਰਸੇ ਤੋਂ ਪਹਿਲਾਂ ਵੀ ਤੇ ਹੁਣ ਵੀ ਆਪਣੀਆਂ ਸੇਵਾਵਾਂ ਉਹ ਬਾਖੂਬੀ ਬਗੈਰ ਕਿਸੇ ਦੇਣਦਾਰੀ ਲੈਣਦਾਰੀ ਤੋਂ ਨਿਭਾ ਰਹੇ ਆ। ਤੇ ਸਮੁੱਚੇ ਤੌਰ ਤੇ ਸਾਰੀ ਸੰਗਤ ਦਾ ਤਹਿ ਦਿਲੋਂ ਕੋਟ ਕੋਟ ਧੰਨਵਾਦ ਕਰਦਾ ਕਿ ਤੁਸੀਂ ਇਹ ਚੰਗੀਆਂ ਪਿਰਤਾਂ ਪਾਈਆਂ ਕਿ ਛੋਟੇ ਜੋੜ ਮੇਲੇ ਤੋਂ ਅੱਜ ਵੱਡਾ ਜੋੜ ਮੇਲਾ ਬਣਾਇਆ। ਤੇ ਗੁਰੂ ਕਿਰਪਾ ਕਰੇ ਉਹ ਸਮਾਂ ਵੀ ਸਾਨੂੰ ਸਤਿਗੁਰੂ ਜੀ ਬਖਸ਼ਿਸ਼ ਕਰ ਦੇਣ, ਫਿਰ ਇੱਥੋਂ ਨਗਰ ਕੀਰਤਨ ਰੂਪ ਦੇ ਵਿੱਚ ਕਰਤਾਰਪੁਰ ਦੀ ਪਵਿੱਤਰ ਧਰਤੀ ਤੇ ਜਾ ਕੇ ਸਤਿਗੁਰਾਂ ਦੀ ਉਹ ਛੋਹ ਪ੍ਰਾਪਤ ਵੱਡੀ ਧਰਤੀ, ਜਿੱਥੋਂ ਸਤਿਗੁਰਾਂ ਨੇ ਸਾਨੂੰ ਕਿਰਤ ਦੀ ਜਾਂਚ ਬਖਸ਼ਿਸ਼ ਕੀਤੀ, ਉਹ ਧਰਤੀ ਦੇ ਉੱਤੇ ਜਾ ਕੇ ਵੀ ਆਪਾਂ ਨਤਮਸਤਕ ਹੋ ਸਕੀਏ। ਸੋ ਅੰਤ ਦੇ ਵਿੱਚ ਫਿਰ ਤੁਹਾਡਾ ਸਾਰਿਆਂ ਦਾ ਧੰਨਵਾਦ। ਇੱਕ ਬੇਨਤੀ ਕਰਕੇ ਛੁੱਟੀ ਲੈ ਲਵਾਂ ਕਿ ਗੁਰੂ ਅੰਗਦ ਦੇਵ ਪਾਤਸ਼ਾਹ ਤੇ ਗੁਰੂ ਧੰਨ ਧੰਨ ਬਾਬਾ ਬੁੱਢਾ ਜੀ, ਕਿਹੜੀ ਚੁੰਬਕੀ ਸ਼ਕਤੀ ਸੀ ਜਿਹੜੀ ਗੁਰੂ ਸਾਹਿਬ ਜੀ ਦੇ ਲਾਗੇ ਲੈ ਕੇ ਗਈ ਤੇ ਕਿਹੜੀ ਚੁੰਬਕੀ ਸ਼ਕਤੀ ਸੀ ਜਿਹਨੇ ਵੱਡੇ ਸਥਾਨ ਬਖਸ਼ਿਸ਼ ਕੀਤੇ? ਗੁਰੂ ਜੋਤ ਬਖਸ਼ਿਸ਼ ਕੀਤੀ ਗੁਰੂ ਅੰਗਦ ਦੇਵ ਪਾਤਸ਼ਾਹ ਨੂੰ ਤੇ ਧੰਨ ਧੰਨ ਬਾਬਾ ਬੁੱਢਾ ਜੀ ਨੂੰ ਵਰ ਬਖਸ਼ਿਸ਼ ਕੀਤੇ। ਉਹ ਪਵਿੱਤਰ ਗੁਰਸ਼ਬਦ ਦੀ ਰੋਸ਼ਨੀ ਜਿਹੜੀ ਸਤਿਗੁਰਾਂ ਨੇ ਆਪ ਭਾਵੇਂ ਧਰਮਸ਼ਾਲਾ ਕਰਤਾਰਪੁਰ ਬਣਾਈ, ਪਰ ਉੱਥੇ ਵੀ ਸਤਿਗੁਰਾਂ ਨੇ ਜਿੱਥੇ ਵੀ ਪੈਰ ਰੱਖਿਆ, ਉਹ ਧਰਮਸ਼ਾਲਾ ਤਾਂ ਹਰੇਕ ਥਾਂ ਤੇ ਬਣ ਗਈ, ਪਰ ਉਸ ਪਵਿੱਤਰ ਕਰਤਾਰਪੁਰ ਦੀ ਧਰਤੀ ਤੇ ਸਤਿਗੁਰਾਂ ਦੇ ਜਿੱਲੇ ਜਾ ਕੇ ਟਿਕਾਣਾ ਸਤਿਗੁਰ ਜੀ ਨੇ ਬਣਾਇਆ ਤੇ ਕੀਰਤਨ ਹੁੰਦਾ ਸੀ, ਉਸ ਕੀਰਤਨ ਦੇ ਵਿੱਚੋਂ ਸਮਰਪਿਤ ਹੋ ਕੇ ਤੇ ਗੁਰੂ ਸਾਹਿਬ ਜੀ ਨੇ ਇਹ ਜਥਾ ਸ਼ਕਤੀ ਬਖਸ਼ਿਸ਼ ਕੀਤੀ, ਦੂਜੀ ਜੋਤ ਉਸ ਪਵਿੱਤਰ ਧਰਤੀ ਤੇ ਬਖਸ਼ਿਸ਼ ਕੀਤੀ। ਸੋ ਗੁਰੂ ਸਾਹਿਬ ਦੇ ਚਰਨਾਂ ਵਿੱਚ ਇੱਕੋ ਬੇਨਤੀ ਕਰਕੇ, ਮੈਂ ਅਕਸਰ ਹੀ ਇੱਕ ਬੇਨਤੀ ਕਰਦਾ ਹੁੰਨਾ ਸਾਰਿਆਂ ਨੂੰ ਕਿ ਸਤਿਗੁਰ ਜੀ ਨੇ ਇਹ ਨਾਮ ਜਿਹੜਾ ਆ, ਉਹ ਤਾਂ ਨਾਮ ਦੀ ਪਰਿਭਾਸ਼ਾ ਦੇਣ ਵਾਲਿਆਂ ਨੇ ਵੱਖ-ਵੱਖ ਬਣਾਏ। ਭਾਈ ਕਾਹਨ ਸਿੰਘ ਨਾਭਾ ਜੀ ਨੇ ਵੀ ਆਪਣੀ ਪਰਿਭਾਸ਼ਾ ਦਿੱਤੀ ਤੇ ਸਰਦਾਰ ਕਪੂਰ ਸਿੰਘ ਜੀ ਨੇ ਵੀ ਆਪਣੀ ਭਾਸ਼ਾ ਦਿੱਤੀ। ਪਰਿਭਾਸ਼ਾ ਕੀ ਆ? ਉਹ ਕਹਿੰਦੇ ਭਈ ਗੁਰੂ ਗੁਰੂ ਕਰਦੇ ਜਿਸਲੇ ਸਰੀਰ ਨੂੰ ਪਿੰਡੇ ਦੇ ਉੱਤੇ ਗੁਰੂ ਨੂੰ ਸਾਖਸ਼ਾਤ ਮਹਿਸੂਸ ਕਰੀਏ। ਇਹ ਮਹਿਸੂਸ ਕਿਵੇਂ ਹੋਣਾ? ਇੱਕ ਦਿਨ 'ਚ ਨਹੀਂ ਹੋਣਾ, ਕਈ 2-4 ਦਿਨ, 10 ਦਿਨ ਇਹਦੇ ਲਈ ਅਭਿਆਸ ਕਰਨਾ ਪੈਂਦਾ। ਉਹ ਅਭਿਆਸ ਕੀ ਆ? ਵੀ ਅੰਮ੍ਰਿਤ ਵੇਲੇ ਉੱਠਣਾ, ਇਸ਼ਨਾਨ ਸੋਧ ਕੇ ਫਿਰ ਉਹ ਕਰਤੇ ਦੀ ਜੁਗਤੀ ਦੇ ਵਿੱਚ ਜੁੜਨਾ। ਤੇ ਕਿਉਂਕਿ ਸਾਡੇ ਸੁਭਾਅ ਬਹੁਤ ਕਾਹਲੇ ਆ, ਸਾਡੇ ਤਾਂ ਹੁੰਦਾ ਵੀ ਹੱਥ ਤੇ ਸਰ੍ਹੋਂ ਜਮਾ ਕੇ ਦਿਖਾਲ। ਉਹ ਕਹਿੰਦਾ ਲੈ ਵੀ ਹੱਥ ਕਰ ਲਾ, ਮਿੱਟੀ ਪਾ ਲਾ, ਪਾਣੀ ਪਾ ਕੇ ਬੀਜ ਬੀਜ ਦੇ, ਪਰ ਹੱਥ ਹੁਣ 3-4 ਦਿਨ ਏਦਾਂ ਹੀ ਰੱਖਣਾ ਪਊ, ਇਹਦੇ ਵਿੱਚੋਂ ਹੁੰਗਾਰਾ ਮਾਰ ਜਾਣਾ। ਤੇ ਇਹ ਜਿਹੜੀ ਨਾਮ ਦੀ ਖੇਡ ਆ, ਇਹ ਤਾਂ ਬਖਸ਼ੀਆਂ ਰੂਹਾਂ ਦੇ ਹਿੱਸੇ ਆਉਂਦੀ ਆ। ਧੰਨ ਧੰਨ ਕਹਾਂ ਪੁਕਾਰਤੇ ਮਾਇਆ ਮੋਹ ਸਭ ਕੂੜ, ਨਾਮ ਵਿਹੂਣੇ ਨਾਨਕਾ ਹੋਤ ਜਾਤ ਸਭ ਧੂਰ। ਸਤਿਗੁਰ ਜੀ ਨੇ ਏਡੀ ਵੱਡੀ ਪਰਿਭਾਸ਼ਾ ਦਿੱਤੀ ਆ। ਅੰਤ ਇੱਕੋ ਅਰਦਾਸ ਕਰਕੇ, ਕਰੋ ਕਿਰਪਾ ਸਰਬ ਕੇ ਦਾਤੇ, ਏਕ ਰੂਪ ਲਿਵ ਲਾਵੋ, ਨਾਨਕ ਕੀ ਬੇਨੰਤੀ ਹਰ ਪੈ ਆਪਣਾ ਨਾਮ ਜਪਾਵੋ। ਸਤਿਗੁਰ ਜੀ ਸਾਨੂੰ ਆਪਣੇ ਨਾਮ ਦੀ ਬਖਸ਼ਿਸ਼ ਕਰਦੇ। ਇਹੋ ਹੀ ਸਤਿਗੁਰਾਂ ਦੀ ਚਰਨ ਸ਼ਰਨ ਵਿੱਚ ਚੱਲ ਕੇ ਆਉਣ ਦਾ ਤੇ ਇਹੋ ਹੀ ਇੱਥੋਂ ਜਾ ਕੇ ਸੰਦੇਸ਼ ਹਿਰਦੇ ਵਿੱਚ ਵਸਾ ਕੇ ਜਾਣ ਦਾ ਯਤਨ ਕਰੀਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।